ਮੋਦੀ ਸਰਕਾਰ ਵੱਲੋਂ ਜਾਰੀ ਕੀਤੇ ਗਏ ਕਾਨੂੰਨ ਦੇ ਖਿਲਾਫ ਦੇਸ਼ ਭਰ ਵਿੱਚ ਹੜਤਾਲ ਕੀਤੀ ਜਾ ਰਹੀ ਹੈ। ਇਸੇ ਦੇ ਮੱਦੇਨਜ਼ਰ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਮੁਤਾਬਕ ਕੋਈ ਵੀ ਚੀਜ਼ ਨਹੀਂ ਆ ਰਹੀ। ਹੜਤਾਲ ਦਾ ਕਾਫੀ ਮਾੜਾ ਅਸਰ ਪੈ ਰਿਹਾ ਤੇ ਉਹਨਾਂ ਨੂੰ ਕਾਫੀ ਪਰੇਸ਼ਾਨੀਆਂ ਦੇ ਵਿੱਚੋਂ ਗੁਜ਼ਰਨਾ ਪੈ ਰਿਹਾ ਹੈ।
ਇਹਦੇ ਵਿੱਚ ਦੇਖੋ ਜੀ, ਜਿਹੜੀ ਹੜਤਾਲ ਹੈ, ਇਹ ਹੜਤਾਲ ਕੋਈ ਸ਼ੌਂਕ ਨਹੀਂ, ਹੜਤਾਲ ਇੱਕ ਮਜਬੂਰੀ ਆ। ਪਹਿਲੀ ਗੱਲ ਤਾਂ ਇਹ ਧੰਦਾ ਹੀ ਆਲਰੇਡੀ ਇੰਨੇ ਪਿੱਟ ਚੁੱਕੇ ਨੇ, ਡੀਜ਼ਲ ਨੇ ਤੇ ਟੋਲ ਟੈਕਸ ਨੇ, ਇਹ ਦੋਨਾਂ ਚੀਜ਼ਾਂ ਦੀ ਮਹਿੰਗਾਈ ਨੇ ਇਹ ਧੰਦਾ ਲਾਹੇ ਦਾ ਨਹੀਂ ਰਹਿਣ ਦਿੱਤਾ। ਦੂਸਰੀ ਗੱਲ, ਇਹ ਧੰਦਾ ਆਮ ਲੋਕਾਂ ਦਾ ਇਹ ਧੰਦਾ ਹੈ, ਜਿਹੜੇ ਕਿਰਤੀ ਲੋਕ ਨੇ ਇਹ ਉਹਨਾਂ ਦਾ ਧੰਦਾ ਹੈ। ਉਹਨਾਂ ਦੇ ਧੰਦੇ ਨੂੰ ਇਹ ਬਹੁਤ ਵੱਡਾ ਇਫੈਕਟ ਕਰ ਰਿਹਾ। ਲੇਕਿਨ ਜਿਵੇਂ ਉਹ ਕਹਿੰਦੇ ਨੇ ਜਿਹੜਾ ਮਾਰ ਕੇ ਭਜਾ ਕੇ ਲੈ ਜਾਊਗਾ, ਪਹਿਲੀ ਗੱਲ ਤਾਂ ਭਜਾ ਕੇ ਲਿਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੁੰਦਾ। ਕੋਈ ਵੀ ਐਕਸੀਡੈਂਟ ਆ, ਕੋਈ ਵੀ ਬੰਦਾ ਉੱਥੋਂ ਭਜਾਉਂਦਾ ਨਹੀਂ, ਲੇਕਿਨ ਉਦੋਂ ਉਹਦੀ ਵੀ ਜਾਨ ਨੂੰ ਖਤਰਾ ਹੁੰਦਾ। ਅੱਗੇ ਦਾ ਨੁਕਸਾਨ ਭਾਵੇਂ ਥੋੜ੍ਹਾ ਹੋਇਆ ਹੋਵੇ, ਲੇਕਿਨ ਜੇ ਕੋਈ ਵੀ ਡਰਾਈਵਰ ਬੱਸ, ਟਰੱਕ ਦਾ, ਕਾਰ ਦਾ ਜੇ ਡਰਾਈਵਰ ਉੱਥੇ ਰੁਕਦਾ ਤਾਂ ਈਵਨ ਉਹਦੀ ਜਾਨ ਨੂੰ ਖਤਰਾ ਬਣ ਜਾਂਦਾ। ਸੋ ਅਜਿਹੀਆਂ ਗੱਲਾਂ ਨੇ ਜਿਹੜੀਆਂ ਸਾਰੀਆਂ ਇਹ ਧਿਆਨ ਦੇ ਵਿੱਚ ਲਿਆ ਕੇ ਸਰਕਾਰਾਂ ਨੂੰ ਫੈਸਲੇ ਲੈਣੇ ਚਾਹੀਦੇ ਨੇ। ਤੇ ਕੋਈ ਨਵਾਂ ਸਾਲ ਚੜ੍ਹਿਆ ਸੀ, ਕਿਤੇ ਤਾਂ ਅਸੀਂ 2 ਦਿਨ ਪਹਿਲਾਂ ਵਧਾਈਆਂ ਦੇ ਕੇ ਹਟੇ ਹਾਂ ਵੀ ਨਵਾਂ ਸਾਲ ਤੁਹਾਨੂੰ ਸਾਰਿਆਂ ਨੂੰ, ਭੈਣ ਭਰਾਵਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਤਰੱਕੀਆਂ ਬਖਸ਼ੇ, ਲੇਕਿਨ ਉਹ ਨਵੇਂ ਸਾਲ ਦੇ ਵਿੱਚ ਹੀ ਇੱਕ ਏਡੀ ਵੱਡੀ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ। ਸੋ ਮੈਂ ਤਾਂ ਅਪੀਲ ਕਰਦਾ ਮਾਨਯੋਗ ਸੈਂਟਰ ਸਰਕਾਰ ਨੂੰ ਵੀ ਇਹਨਾਂ ਦੀ ਗੱਲ ਨੂੰ ਸੁਣ ਕੇ, ਸੁਣਨ ਤੋਂ ਬਾਅਦ ਇਹਨਾਂ ਦੀ ਗੱਲ ਨੂੰ ਸਮਝ ਕੇ ਇਹਨਾਂ ਦਾ ਹੱਲ ਕੀਤਾ ਜਾਵੇ, ਕਿਉਂਕਿ ਇਹਦੇ ਨਾਲ ਬਹੁਤ ਕੁਝ ਪ੍ਰਭਾਵਿਤ ਹੋ ਰਿਹਾ, ਜਨ ਜੀਵਨ ਪ੍ਰਭਾਵਿਤ ਹੋ ਰਿਹਾ, ਪੂਰਾ ਸਮੁੱਚਾ ਦੇਸ਼ ਖੜ੍ਹ ਕੇ ਰਹਿ ਗਿਆ। ਪੈਟਰੋਲ ਪੰਪ 'ਤੇ ਏਡੀਆਂ ਏਡੀਆਂ ਲੰਮੀਆਂ ਕਤਾਰਾਂ ਲੱਗ ਗਈਆਂ। ਈਵਨ ਜਦੋਂ ਉੱਥੇ ਕੋਈ ਪੈਟਰੋਲ ਡੀਜ਼ਲ ਆਊਗਾ ਹੀ ਨਹੀਂ ਪੈਟਰੋਲ ਪੰਪ 'ਤੇ, ਤਾਂ ਉਹ ਫਿਰ ਜਿਹੜੇ ਸਕੂਟਰਾਂ ਕਾਰਾਂ ਵਾਲੇ ਲੋਕਲ ਚੱਲਣ ਵਾਲੇ ਲੋਕ ਨੇ ਉਹ ਵੀ ਪ੍ਰਭਾਵਿਤ ਹੋ ਗਏ। ਜਿਹੜੀਆਂ ਵੱਡੀਆਂ ਰੋਡਾਂ ਵਾਲੇ ਸੀ ਉਹ ਤਾਂ ਪ੍ਰਭਾਵਿਤ ਹੋਏ ਹੋਏ ਨੇ, ਧਰਨਿਆਂ ਕਾਰਨ ਹੋ ਗਏ ਜਾਂ ਹੋਰ ਕਾਰਨਾਂ ਕਰਕੇ ਹੋ ਗਏ, ਲੇਕਿਨ ਡੀਜ਼ਲ ਦੀ ਸਪਲਾਈ ਰੁਕ ਗਈ, ਪੈਟਰੋਲ ਦੀ ਸਪਲਾਈ, CNG ਦੀ ਸਪਲਾਈ ਰੁਕ ਗਈ ਇਹਨਾਂ ਹੜਤਾਲਾਂ ਕਾਰਨ। ਉਹ ਸਪਲਾਈ ਰੁਕਣ ਕਾਰਨ ਜਿਹੜੇ ਲੋਕਲ ਪੈਟਰੋਲ ਪੰਪ ਨੇ ਅੱਜ ਉੱਥੇ ਇੰਨਾ ਬੁਰਾ ਹਾਲ ਦੇਖਿਆ ਜਾ ਸਕਦਾ, ਇੰਨਾ ਕਰਾਊਡ, ਇੰਨਾ ਇਕੱਠ ਹੈ ਕਿ ਉਹ ਵੀ ਇੱਕ ਮੇਲੇ ਦਾ ਰੂਪ ਧਾਰੀ ਬੈਠਾ। ਸੋ ਉਹ ਵੀ ਕਿੰਨਾ ਕੁ ਚਿਰ, ਕੱਲ੍ਹ ਤੱਕ ਉਹ ਵੀ ਖਤਮ ਹੋ ਜਾਏਗਾ। ਸੋ ਮੇਰੀ ਇਹ ਬੇਨਤੀ ਹੈ ਸੈਂਟਰ ਸਰਕਾਰ ਨੂੰ ਵੀ ਕਿਰਪਾ ਕਰਕੇ ਇਹਨਾਂ ਦਾ ਜਿਹੜਾ ਮਸਲਾ ਸੁਣ ਕੇ ਜਲਦੀ ਤੋਂ ਜਲਦੀ ਇਹਨਾਂ ਦਾ ਹੱਲ ਕੀਤਾ ਜਾਵੇ।
ਜਦੋਂ ਮੈਂ ਉਰੇ ਆ ਕੇ ਪੰਪ ਤੇ ਦੇਖਿਆ, ਇੱਥੇ ਬਹੁਤ ਬੁਰਾ ਹਾਲ ਹੈ। ਜਨਤਾ ਬਹੁਤ ਜ਼ਿਆਦਾ ਵਿਚਾਰੀ ਪਰੇਸ਼ਾਨ ਹੋਈ ਪਈ ਹੈ। ਯਾਨੀ ਕਿ ਬਰਨਾਲੇ ਦੇ ਸ਼ਹਿਰ ਦੇ ਵਿੱਚ ਘੱਟੋ ਘੱਟ 20-22 ਪੰਪ ਨੇ, ਸਾਰਿਆਂ ਦੇ ਤੇਲ ਬੰਦ ਕੀਤਾ ਪਿਆ ਜੀ। ਇਸ ਟਾਈਮ ਕਿਸੇ ਨੂੰ ਇੱਕ ਬੂੰਦ ਤੇਲ ਦੀ ਮਿਲ ਨਹੀਂ ਰਹੀ। ਸਰਕਾਰ ਇਹਨਾਂ ਬੰਨੀ ਥੋੜ੍ਹਾ ਕੋਈ ਧਿਆਨ ਨਹੀਂ ਦੇ ਰਹੀ। ਲੋਕਾਂ ਦੇ ਕੰਮਕਾਜ ਸਭ ਰੁਕੇ ਪਏ ਨੇ ਜੀ। ਠੰਡ ਦਾ ਮੌਸਮ ਹੈ, ਲੋਕਾਂ ਨੂੰ ਐਂ ਸੀ ਤੇਲ ਅੱਜ ਸਸਤਾ ਮਿਲੂਗਾ, ਲੇਕਿਨ ਸਸਤਾ ਮਿਲਣ ਦੀ ਬਜਾਏ ਉਹਨਾਂ ਨੂੰ ਇੱਕ ਬੂੰਦ ਵੀ ਨਹੀਂ ਮਿਲ ਰਹੀ। ਬਾਕੀ ਸਾਰੇ ਆ ਧੀਆਂ ਭੈਣਾਂ ਸਾਰੀਆਂ, ਮੇਰੇ ਵੀਰ ਸੱਜਣ ਸਾਰੇ ਖੜ੍ਹੇ ਤੇਲ ਦੀ ਵੇਟ ਕਰੀ ਜਾਂਦੇ ਨੇ। ਤੇਲ ਪੰਪ ਵਾਲੇ ਸਾਡੀ ਕੋਈ ਗੱਲਬਾਤ ਸੁਣਨ ਨੂੰ ਤਿਆਰ ਨਹੀਂ, ਨਾ ਕਿ ਇਹਨਾਂ ਨੇ 2 ਦਿਨ ਪਹਿਲਾਂ ਕੋਈ ਅਲਟੀਮੇਟਮ ਨਹੀਂ ਦਿੱਤਾ ਗਿਆ ਵੀ ਤੇਲ ਇਸ ਮੌਕੇ ਤੇ ਬੰਦ ਹੋ ਜਾਊਗਾ, ਪਰ ਬੰਦ ਨਹੀਂ ਹੋਇਆ। ਜਦੋਂ ਲੋਕਾਂ ਨੇ ਇੱਕ ਐਨ ਮੌਕੇ ਤੇ ਆ ਕੇ ਦੇਖਿਆ ਤਾਂ ਲੋਕਾਂ ਨੂੰ ਇੱਕ ਬੂੰਦ ਵੀ ਤੇਲ ਨਹੀਂ ਮਿਲ ਰਹੀ। ਲੋਕਾਂ ਦੇ ਵਿੱਚ ਜਿਹੜੇ ਰੋਜ਼ਗਾਰ ਦੀ ਜ਼ਿੰਦਗੀ ਦੇ ਵਿੱਚ ਆਪਦੀ ਮੋਟਰਸਾਈਕਲ ਜਾਂ ਥੋੜਾ ਥੋੜਾ ਤੇਲ ਹੀ ਪਵਾ ਕੇ ਡੇਲੀ ਦੀ ਨਿੱਜੀ ਵਰਤੋਂ ਕਰਦੇ ਨੇ, ਪਰ ਜਦੋਂ ਉਰੇ ਆ ਕੇ ਦੇਖਿਆ ਤਾਂ ਉਰੇ ਕੰਮ ਉਲਟ ਹੋਇਆ ਪਿਆ ਜੀ। ਇਹ
ਲੱਗਦਾ ਕਿਤੇ ਨਾ ਕਿਤੇ ਕੰਮ ਸਾਰਿਆਂ ਦਾ ਠੱਪ, ਡੀਜ਼ਲ ਦੇ ਕੰਮ ਆ, ਕੋਈ ਪੈਟਰੋਲ ਦਾ
ਕੰਮ ਹੋਇਆ ਪਿਆ। ਹਜ਼ਾਰਾਂ ਦੀ ਗਿਣਤੀ 'ਚ ਲੋਕ ਪਰੇਸ਼ਾਨ ਨੇ ਤੇ ਇੱਕ ਦੂਜੇ ਦੇ ਬੰਨੀ ਦੇਖ ਰਹੇ ਨੇ ਵੀ ਕਦੋਂ ਮੰਨ ਕੇ ਤੇਲ ਦੀ ਮਤਲਬ ਸੂਈ ਚੱਲੂਗੀ ਤੇ ਤੇਲ ਪਊਗਾ ਤੇ ਗੱਡੀ ਚੱਲੂਗੀ। ਗਾਹਾਂ ਗੱਡੀ ਰੁਕੀ ਵੀ ਇਸ ਟਾਈਮ ਟਰਾਂਸਪੋਰਟ ਜਮਾ ਠੱਪ ਹੈ ਜੀ।
ਬਰਨਾਲਾ ਸਿਵਲ ਹਸਪੀਟਲ ਦੇ ਵਿੱਚ ਪ੍ਰਾਈਵੇਟ ਐਂਬੂਲੈਂਸ ਚਲਾ ਰਹੇ ਹਾਂ ਜੀ ਤੇ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ ਸਾਨੂੰ, ਐਂਬੂਲੈਂਸਾਂ ਨੂੰ ਡੀਜ਼ਲ ਨਹੀਂ ਪੈ ਰਿਹਾ ਜੀ। ਬਰਨਾਲੇ ਸ਼ਹਿਰ ਦੇ ਵਿੱਚ ਵੀ ਮੈਂ ਤੜਕੇ ਚਾਰ ਪੰਜ ਪੰਪਾਂ ਤੇ ਗਿਆ, ਕਿਸੇ ਨੇ ਕੋਈ ਤੇਲ ਨਹੀਂ ਪਾਇਆ। ਮੈਂ ਪਟਿਆਲੇ ਦਾ ਗੇੜਾ ਲਾ ਕੇ ਆਇਆ, ਰਸਤੇ ਦੇ ਵਿੱਚ ਵੀ ਇੱਕ ਪੰਪ ਦੇ ਉੱਤੇ 100-100 ਗੱਡੀ ਖੜੀ ਹੈ ਜੀ। ਹੁਣ ਮੈਨੂੰ ਐਮਰਜੈਂਸੀ ਕਾਲ ਪਈ ਸੀ, ਮੈਂ BMC ਦੇ ਵਿੱਚੋਂ ਹਸਪੀਟਲ ਲੁਧਿਆਣੇ ਲੈ ਕੇ ਜਾਣਾ ਸੀ, ਨਾ ਡੀਜ਼ਲ ਹੋਣ ਕਰਕੇ ਮੈਂ ਜਵਾਬ ਦੇਤਾ। ਹੁਣ ਉਹ ਪਤਾ ਨਹੀਂ ਮਰੀਜ਼ ਕਿਹੜੇ ਹਾਲਾਤਾਂ ਦੇ ਵਿੱਚ ਹੋਊਗਾ, ਕਿਉਂਕਿ ਇਹ ਐਮਰਜੈਂਸੀ ਸੇਵਾਵਾਂ ਡੀਜ਼ਲ ਵਾਸਤੇ ਖੁੱਲਣੀਆਂ ਚਾਹੀਦੀਆਂ। ਐਂਬੂਲੈਂਸ ਐਮਰਜੈਂਸੀ ਵਰਤੀ ਜਾਂਦੀ ਹੈ ਕਿ ਮੈਂ ਹੁਣ ਪਟਿਆਲੇ ਛੱਡ ਕੇ ਆਇਆ ਜੀ, ਡਿਲੀਵਰੀ ਕੇਸ ਸੀ, 8ਵੇਂ ਮਹੀਨੇ ਬੱਚਾ ਹੋਣਾ ਸੀ। ਹੁਣ ਕੋਈ ਨਾ ਉੱਥੇ ਗੱਡੀ ਜਾਂਦੀ ਤਾਂ ਕੀ ਹਾਲਾਤ ਹੁੰਦੇ ਉਹ ਪਰਿਵਾਰ ਦੇ, ਹਨਾ ਜੀ। ਤੇ ਬਾਕੀ ਅਸੀਂ ਜਿਹੜਾ ਇਹ ਕਾਨੂੰਨ ਕੱਢਿਆ ਮੋਦੀ ਨੇ, ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ, ਬਹੁਤ ਗਲਤ ਆ ਇਹ। ਜੇ 7 ਲੱਖ ਰੁਪਈਆ ਹੋਵੇ ਬਾਈ ਜੀ ਡਰਾਈਵਰ ਕੋਲੇ ਤਾਂ ਉਹਨੂੰ ਡਰਾਈਵਰੀ ਕਰਨ ਦੀ ਕੀ ਲੋੜ ਆ ਗਈ? ਠੀਕ ਹੈ ਜੀ, ਪਹਿਲਾਂ ਅਗਲਾ 20-50 ਹਜ਼ਾਰ ਭਰ ਕੇ, ਲੱਖ ਭਰ ਕੇ ਤਾਂ ਗੱਡੀ ਕਿਸ਼ਤਾਂ ਤੇ ਲੈਂਦਾ, ਫਿਰ ਉਹਦੀ ਕਿਸ਼ਤਾਂ ਭਰ ਕੇ ਉਹ ਮਸਾਂ ਫ੍ਰੀ ਕਰਦਾ, ਤੇ ਕਿੱਥੋਂ ਗਰੀਬ ਬੰਦਾ 7 ਲੱਖ ਰੁਪਈਆ ਦਊਗਾ ਜੀ? 10 ਸਾਲ ਦੀ ਸਜ਼ਾ। ਕਿਉਂਕਿ ਇੱਕ ਡਰਾਈਵਰ ਮਹਿਕਮਾ ਇਹ ਹੈਗਾ ਜਿਹਦੇ ਸਿਰ ਤੇ ਸਾਰਾ ਸਿਸਟਮ ਚੱਲਦਾ। ਜੇ ਅੱਜ ਅਸੀਂ ਕੱਪੜਾ ਪਾਉਣੇ ਆ, ਦਵਾਈ ਲੈਂਦੇ ਆ, ਕੋਈ ਫਲ ਫਰੂਟ ਲੈਂਦੇ ਆ, ਉਹ ਵੀ ਸਾਰੀ ਟਰੱਕਾਂ ਦੇ ਵਿੱਚ ਆਉਂਦੀ ਆ। ਅਸੀਂ ਇਹੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਆ ਵੀ ਜਿਹੜਾ ਮੋਦੀ ਸਰਕਾਰ ਵੱਲੋਂ ਇਹ ਕਾਨੂੰਨ ਆ, ਇਹਨੂੰ ਵਾਪਸ ਕੀਤਾ ਜਾਵੇ। ਅਸੀਂ ਇਹੀ ਹੈ ਜੀ, ਜੇ ਸਾਨੂੰ ਮੰਨ ਲਓ ਕੋਈ ਡੀਜ਼ਲ ਉਪਲਬਧ ਕਰਾਇਆ ਜਾਊਗਾ ਤਾਂ ਅਸੀਂ 24 ਘੰਟੇ ਹਾਜ਼ਰ ਹਾਂ, ਕਿਉਂਕਿ ਅਸੀਂ ਕਰੋਨਾ ਦੇ ਵਿੱਚ ਵੀ ਪੂਰੀਆਂ ਸੇਵਾਵਾਂ ਨਿਭਾਈਆਂ ਨੇ। ਜਿਹੜੇ ਟਾਈਮ ਉਧਰੋਂ ਪੂਰੀ ਦੁਨੀਆ ਹੱਥ ਖੜਾ ਕਰ ਗਈ ਤਾਂ ਉਦੋਂ ਡਾਕਟਰਾਂ ਵੱਲੋਂ ਤੇ ਐਂਬੂਲੈਂਸਾਂ ਵੱਲੋਂ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਗਿਆ। ਉਹੀ ਉਮੀਦ ਹੁਣ ਕਰਦੇ ਹਾਂ ਵੀ ਸਾਨੂੰ ਡੀਜ਼ਲ ਮਿਲ ਜੇ, ਠੀਕ ਆ, ਤੇ ਡੀਜ਼ਲ ਮਿਲੂ, ਅਸੀਂ ਐਮਰਜੈਂਸੀ ਸੇਵਾਵਾਂ ਨਿਭਾਵਾਂਗੇ ਜੀ।
ਇਹ ਮੈਂ ਬੇਨਤੀ ਕਰਦਾ ਸਰਕਾਰ ਨੂੰ, ਇਹ ਕਿਹੜਾ ਵੀ ਮਸਲਾ ਹੈ, ਕੋਈ ਵੀ ਮਸਲਾ ਹੈ, ਇਹ ਸਹੀ ਕੀਤਾ ਜਾਵੇ। ਇਹ ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ। 31 ਤਰੀਕ ਦੀ ਲੋਕ ਲਾਈਨਾਂ ਚ ਲੱਗ ਕੇ ਤੇਲ ਪਵਾ ਰਹੇ ਆ। ਮੇਰੇ ਕੋਲ ਲਾਸਟ ਗੱਡੀ 31 ਤਾਰੀਖ ਨੂੰ ਪੰਪ ਤੇ ਆਈ ਸੀ। ਮੇਰੇ ਕੋਲੇ 60 ਕਿਲੋ ਦੀ ਕਪੈਸਿਟੀ ਹੈ, 40 ਕਿਲੋ ਪੈਟਰੋਲ, 20 ਕਿਲੋ ਡੀਜ਼ਲ। ਮੈਂ ਸਰਕਾਰ ਮੂਹਰੇ ਹੱਥ ਜੋੜ ਕੇ ਹੀ ਬੇਨਤੀ ਕਰਦਾ, ਜੋ ਵੀ ਮਸਲਾ ਹੈ ਉਹ ਜਲਦੀ ਤੋਂ ਜਲਦੀ ਕੀਤਾ ਜਾਵੇ। ਲੋਕਾਂ ਨੂੰ ਬਹੁਤ ਪਰੇਸ਼ਾਨੀ ਆ ਰਹੀ ਹੈ, ਲੋਕ ਰਸਤੇ ਵਿੱਚ ਰੁਕੇ ਖੜੇ ਨੇ, ਮੇਰੇ ਕੋਲੇ ਫੋਨ ਆ ਰਹੇ ਨੇ, ਇੱਥੇ ਕੋਈ ਸਿਫਾਰਸ਼ ਨਹੀਂ, ਕੋਈ ਤੇਲ ਕਿੰਨਾ ਸਾਡੇ ਕੋਲ ਸਟਾਕ ਪਿਆ, ਅਸੀਂ ਤੇਲ ਪਾ ਰਹੇ ਨੇ। ਮੋਦੀ ਸਰਕਾਰ ਨੂੰ ਇਹੀ ਧੰਨਵਾਦ ਕਰਦਾ ਕਿ ਉਹ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜੈ। ਇਹ ਮੇਰੇ ਕੋਲੇ 20,000 ਲੀਟਰ ਡੀਜ਼ਲ ਦੀ ਕਪੈਸਿਟੀ, 40,000 ਪੈਟਰੋਲ ਦੀ ਕਪੈਸਿਟੀ।
ਇਸ ਵਕਤ ਥੋੜਾ ਜਿਹਾ
ਵਕਤ ਸਾਡੇ ਕੋਲੇ 2 ਘੰਟਿਆਂ ਦਾ ਸਟਾਕ ਹੈ, ਕਿਵੇਂ ਕੰਮ ਚੱਲ ਰਿਹਾ, 2 ਘੰਟਿਆਂ 'ਚ ਅਸੀਂ ਕੰਮ ਸਾਡਾ ਨਿਲ ਹੋ ਜਾਏਗਾ। ਮੈਂ ਸਰਕਾਰ ਮੂਹਰੇ ਇਹੀ ਬੇਨਤੀ ਕਰਦਾ ਹੱਥ ਜੋੜ ਕੇ, ਸਰਕਾਰ ਉਹਨਾਂ ਦੀ ਕਿਹੜੀ ਵੀ ਮੰਗ ਹੈ, ਦੇਖੋ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੁੰਦਾ, ਦੇਖੋ ਕਿ ਕੋਈ ਕਿਸੇ ਦੇ ਭੇਦਭਾਵ ਨੂੰ ਕੋਈ ਦੁੱਖ ਨਾ ਪਹੁੰਚੇ, ਸਹੀ ਤਰੀਕੇ ਨਾਲ ਸਹੀ ਕੰਮ ਹੋ ਜਾਵੇ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਜਾਵੇ ਤੇ ਲੋਕ ਆਪਣੇ ਆਪਣੇ ਕੰਮਾਂ ਨੂੰ ਸਹੀ ਟਾਈਮ ਤੇ ਆਪਦੇ ਪਹੁੰਚ ਜਾਣ ਦਫ਼ਤਰਾਂ 'ਚ, ਸਕੂਲਾਂ 'ਚ।